ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਵਡਭਾਗਿਓ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ ਗੁਰਮਤਿ ਦੀਆਂ ਵਿਚਾਰਾਂ ਪ੍ਰਾਰੰਭ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਪੁਜੀ ਸਾਹਿਬ ਦੀ 20ਵੀਂ ਪੌੜੀ ਦੀ ਵਿਚਾਰ ਕਰੀਏ। ਇਹ ਕਿਸ ਦੇ ਸੰਦਰਭ ਵਿੱਚ ਸਤਿਗੁਰੂ ਜੀ ਨੇ ਪੌੜੀ ਉਚਾਰਨ ਕੀਤੀ ਹੈ, ਆਓ ਇਸ ਦਾ ਨਿਰਣਾ ਕਰੀਏ। ਸਿੱਧਾਂ ਨੇ ਸਵਾਲ ਕੀਤਾ, ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ, ਜੋ ਆਪ ਜੀ ਨੇ ਕਿਹਾ ਹੈ ਕਿ ਨਾਮ ਸਿਮਰਨ ਤੋਂ ਬਗੈਰ ਸਰੂਪ ਦੀ ਪ੍ਰਾਪਤੀ ਨਹੀਂ ਆ, ਪਰੰਤੂ ਬੁੱਧੀ ਮਲੀਨਤਾ ਕਾਰਨ ਉਸ ਵਾਹਿਗੁਰੂ ਦਾ ਨਾਮ ਜਪਿਆ ਨਹੀਂ ਜਾਂਦਾ, ਕਿਉਂਕਿ ਸਾਡੇ ਯੋਗ ਮਤ ਅਨੁਸਾਰ ਤਾਂ ਪ੍ਰਾਣਾਯਾਮ ਕਰਕੇ ਅੰਤঃਕਰਨ ਸ਼ੁੱਧ ਕੀਤਾ ਹੈ। ਇਸ ਲਈ ਆਪ ਜੀ ਕਿਰਪਾ ਕਰਕੇ ਦੱਸੋ ਕਿ ਤੁਹਾਡੇ ਮਤ ਅਨੁਸਾਰ ਬੁੱਧੀ ਦੇ ਅੰਦਰੋਂ ਪਾਪਾਂ ਦੀ ਮੈਲ ਕਿਵੇਂ ਦੂਰ ਹੁੰਦੀ ਹੈ? ਤੇ ਸਤਿਗੁਰੂ ਜੀ ਨੇ ਫਿਰ ਜਿਹੜੇ ਪਾਵਨ ਸ਼ਬਦ ਦੀ ਪੌੜੀ ਦੀ ਵਿਚਾਰ ਕਰਨ ਲੱਗੇ ਆ, 20ਵੀਂ ਪੌੜੀ ਦੀ, ਫਿਰ ਸਤਿਗੁਰੂ ਜੀ ਫਿਰ ਫਰਮਾਨ ਕਰਦੇ ਹੈ, ਭਰੀਐ ਹੱਥ ਪੈਰ ਤਨ ਦੇਹੇ, ਪਾਣੀ ਧੋਤੈ ਉਤਰ ਸੁਖੇ। ਦ੍ਰਿਸ਼ਟਾਂਤ ਅਲੰਕਾਰ ਦੁਆਰਾ ਫਰਮਾਉਂਦੇ ਹੈ ਕਿ ਐ ਸਿੱਧੋ, ਜਿਵੇਂ ਹੱਥ ਪੈਰ ਜਾਂ ਸਾਰਾ ਸਰੀਰ ਮਿੱਟੀ ਘੱਟੇ ਨਾਲ ਭਰ ਜਾਵੇ, ਤਾਂ ਪਾਣੀ ਨਾਲ ਧੋਤਿਆਂ ਉਹ ਮਿੱਟੀ ਘੱਟਾ ਜਾਂ ਮੈਲ ਉਤਰ ਜਾਂਦੀ ਹੈ। ਭਾਵ ਜੇਕਰ ਇਹ ਤਨ ਗੋਡਿਆਂ ਤੋਂ ਲੈ ਕੇ ਮੋਢਿਆਂ ਤੱਕ ਦਾ ਸਰੀਰ ਦਾ ਵਿਚਕਾਰਲਾ ਹਿੱਸਾ, ਸਰੀਰ ਦੇ ਬਾਕੀ ਸਭ ਅੰਗ ਜਿਵੇਂ ਹੱਥ, ਪੈਰ ਆਦਿ ਮਿੱਟੀ ਧੂੜ ਨਾਲ ਭਰ ਜਾਣ, ਤਾਂ ਪਾਣੀ ਨਾਲ ਧੋਤਿਆਂ ਉਹ ਮੈਲ ਉਤਰ ਜਾਂਦੀ ਹੈ। ਤੇ ਸਾਧ ਸੰਗਤ ਜੀ, ਇਸ ਪਾਠ ਦਾ ਉਚਾਰਨ ਕਰਨਾ ਹੈ। ਭਰੀਐ ਹੱਥ ਪੈਰ, ਭਰੀਐ ਹੱਥ ਪੈਰ ਤਨ ਖੇਹ, ਪਾਣੀ ਉਤਰਸ ਖੇਹ। ਸਾਧ ਸੰਗਤ ਜੀ, ਪਰੰਤੂ ਕਈ ਇਹਦਾ ਪਾਠ ਇਕੱਠਾ ਵੀ ਮੰਨਦੇ ਨੇ ਉਤਰਸ, ਪਰ ਇਹਦਾ ਪਾਠ ਕਰਨਾ ਉਤਰ ਸੋ ਖੇਹ ਪਾਠ ਕਰਨਾ ਹੈ। ਸੋ ਅੱਗੇ ਪੜ੍ਹੀਏ ਆਪਾਂ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਜੇਕਰ ਪਿਸ਼ਾਬ ਆਦਿ ਨਾਲ ਕੱਪੜਾ ਜਾਂ ਵਸਤਰ ਅਪਵਿੱਤਰ ਹੋ ਜਾਵੇ, ਦੇ ਸਾਬੂਣ, ਉਹ ਸਾਬਣ ਦੇ ਨਾਲ, ਲਈਐ ਉਹ ਧੋਏ, ਧੋ ਲਈਦਾ ਹੈ, ਭਾਵ ਪਵਿੱਤਰ ਜਾਂ ਸਾਫ਼ ਕਰ ਲਈਦਾ ਹੈ। ਐ ਸਿੱਧ ਪੁਰਸ਼ੋ, ਇਸੇ ਤਰ੍ਹਾਂ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇਕਰ ਬੁੱਧੀ ਪਾਪਾਂ ਦੇ ਨਾਲ ਭਰ ਜਾਵੇ, ਮਤ ਬੁੱਧੀ, ਤਾਂ ਉਹ ਪਰਮੇਸ਼ਰ ਦੇ ਨਾਮ ਦੇ ਰੰਗ ਨਾਲ ਧੋਤੀ ਜਾਂਦੀ ਹੈ। ਜੇ ਕਹਿ ਲਓ ਜੋ ਸੂਖਮ ਬੁੱਧੀ ਹੈ ਨਾ, ਉਹ ਪਰਮੇਸ਼ਰ ਦੇ ਸੂਖਮ ਨਾਮ ਰੂਪੀ ਸਾਬਣ ਲਾ ਕੇ ਸਤਿਗੁਰੂ ਰੂਪੀ ਦਰਿਆ ਦੇ ਸਤਸੰਗਤ ਰੂਪੀ ਘਾਟ ਉੱਤੇ, ਨਿਸ਼ਚੈ ਰੂਪੀ ਪਟੜੇ ਉੱਤੇ ਪ੍ਰੇਮ ਰੂਪੀ ਪਾਣੀ ਨਾਲ ਉਗਤੀਆਂ ਜੁਗਤੀਆਂ ਦੀਆਂ ਮੁੱਕੀਆਂ ਦੇ ਕੇ ਧੋਤੀ ਜਾ ਸਕਦੀ ਹੈ। ਕਿਸ ਤਰ੍ਹਾਂ? ਕਹਿੰਦੇ, ਗੁਰ ਦਰਿਆਉ ਸਦਾ ਜਲ ਨਿਰਮਲ ਮਿਲਿਆ, ਦੁਰਮਤ ਮੈਲ ਹਰੇ, ਲਾਗੀ ਮੈਲ ਮਿਟੈ ਸਚ ਨਾਹੀ। ਇਹ ਗੁਰੂ ਦਰਿਆ ਹੈ ਭਾਈ। ਇਸ ਕਰਕੇ ਜਿਉ ਸਾਬਣ ਕਾਪਰ ਊਜਲ ਹੋਤ, ਨਾਮ ਜਪਤ ਭਰਮ ਭਉ ਖੋਤ। ਕਹਿੰਦੇ ਜਿਵੇਂ ਸਾਬਣ ਦੇ ਨਾਲ ਕੱਪੜਾ ਉਜਲਾ ਹੋ ਜਾਂਦਾ ਹੈ, ਉਸੇ ਤਰ੍ਹਾਂ ਹੀ ਨਾਮ ਜਪਣ ਦੇ ਨਾਲ ਸਾਧ ਸੰਗਤ ਜੀ ਵਹਿਮਾਂ ਭਰਮਾਂ ਦਾ ਜਿਹੜਾ ਪਰਦਾ ਮੈਲ ਹੈ, ਉਹ ਵੀ ਦੂਰ ਹੋ ਜਾਂਦੀ ਆ। ਆਖੋ ਸਤਿਨਾਮ। ਫਿਰ ਸਿੱਧਾਂ ਨੇ ਸਵਾਲ ਪੁੱਛਿਆ, ਪੁੱਛਣ ਲੱਗੇ, ਕਹਿੰਦੇ, ਪਾਤਸ਼ਾਹ, ਆਪ ਜੀ ਕਿਰਪਾ ਕਰਕੇ ਦੱਸੋ, ਜੋ ਉਸ ਪ੍ਰਭੂ ਦੇ ਨਾਮ ਨੂੰ ਜਪਦੇ ਨੇ, ਕੀ ਉਹਨਾਂ ਨੂੰ ਪੁੰਨੀ ਕਹਿਣਾ ਜਾਂ ਪਾਪੀ ਕਹਿਣਾ ਬਣਦਾ ਹੈ? ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਇਹ ਤਾਂ ਸਵਾਲ ਹੀ ਉੱਤਮ ਨਹੀਂ ਬਣਦਾ, ਇਹ ਸਵਾਲ ਠੀਕ ਹੀ ਨਹੀਂ, ਉਚਿਤ ਨਹੀਂ ਹੈ। ਕਿਉਂ ਭਾਈ?
ਮਹਾਰਾਜ ਕਹਿੰਦੇ, ਪੁੰਨੀ ਪਾਪੀ ਆਖਣ ਨਾਹੇ। ਐਸ ਤੋਂ ਜੇਕਰ ਉਹ ਸਕਾਮੀ ਨਹੀਂ ਤਾਂ ਪੁੰਨੀ ਨਹੀਂ ਹੋ ਸਕਦੇ, ਤੇ ਵਰਤਮਾਨ ਵਿੱਚ ਜੇ ਉਹਨਾਂ ਨੇ ਪਾਪਾਂ ਤੋਂ ਤੋਬਾ ਕਰਕੇ ਪਿਛਲੇ ਪਾਪਾਂ ਦੀ ਮੈਲ ਨਾਮ ਦੁਆਰਾ ਧੋ ਲਈ ਹੈ, ਤਾਂ ਪਾਪੀ ਵੀ ਆਖੇ ਨਹੀਂ ਜਾ ਸਕਦੇ। ਭਾਵ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਨਹੀਂ ਆਖਦੇ, ਉਹ ਭਾਵੇਂ ਪੁੰਨੀ ਹੋਵੇ ਭਾਵੇਂ ਪਾਪੀ, ਦੋਵੇਂ ਹੀ ਖਾਲੀ ਰਹਿ ਜਾਂਦੇ ਐ। ਤੇ ਜਿਹੜੇ ਪਾਪੀ ਜੀਵ ਵੀ ਪਰਮੇਸ਼ਰ ਦੇ ਨਾਮ ਨੂੰ ਆਖ ਕੇ ਪੁੰਨੀ ਹੋ ਗਏ, ਉਹ ਆਖੇ ਨਹੀਂ ਜਾ ਸਕਦੇ। ਭਾਵ ਉਹ ਬੇਅੰਤ ਨੇ ਜੋ ਕਿਸੇ ਪਾਸੋਂ ਕਹੇ ਨਹੀਂ ਜਾ ਸਕਦੇ। ਜੈਸਾ ਕਿ ਪਤਿਤ ਪੁਨੀਤ ਅਸੰਖ ਹੋਏ, ਹਰ ਚਰਨੀ ਮਨ ਲਾਗਾ। ਕਹਿੰਦੇ ਭਾਈ ਅਨੇਕਾਂ ਨੇ ਪਾਪੀ ਜਿਹੜੇ ਪਵਿੱਤਰ ਹੋ ਗਏ, ਪੁੰਨੀ ਹੋ ਗਏ। ਕਿਵੇਂ? ਜਿਵੇਂ ਗਣਕਾ, ਵਿਆਧ, ਬਾਲਮੀਕ, ਅਜਾਮਲ ਵਰਗੇ ਅਣਗਿਣਤ ਲੋਕ ਪਾਪੀਆਂ ਤੋਂ ਪੁੰਨੀ ਹੋ ਗਏ। ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ, ਜੋ ਜੋ ਨਾਮ ਜਪੈ ਅਪਰਾਧੀ, ਸਭ ਤਿਨ ਕੇ ਦੋਖ ਪਰਹਰੇ। ਬੇਸੁਆ ਰਾਵਤ ਅਜਾਮਲ ਉਧਰਿਓ, ਮੁਖ ਬੋਲੇ ਨਾਰਾਇਣ ਹਰੇ। ਸਾਧ ਸੰਗਤ ਜੀ, ਵੇਖੋ ਉਹ ਵੀ ਪੁੰਨੀ ਹੋ ਗਏ, ਉਹ ਵੀ ਤਰ ਗਏ ਸਾਧ ਸੰਗਤ। ਕਿਉਂ ਬਈ? ਪੁੰਨ ਕੀ ਹੈ? ਹਰ ਰੋਜ਼ ਰਹਿਰਾਸ ਦੇ ਵਿੱਚ ਪੜ੍ਹਦੇ ਆ ਪੌੜੀ, ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ, ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ, ਨਾਇ ਤੇਰੈ ਸੜ ਜਾਏ। ਭੌਜਲ ਵਿਖਮ ਅਸਗਾਹੋ, ਗੁਰ ਸਬਦੀ ਪਾਰ ਪਾਹੇ। ਜਿਨ ਕੋ ਲਗੀ ਪਿਆਸ, ਅੰਮ੍ਰਿਤ ਸੇਈ ਖਾਹੇ। ਕਲ ਮੈ ਇਹੋ ਪੁੰਨ, ਗੁਣ ਗੋਬਿੰਦ ਗਾਏ। ਇਸ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਹੀ ਪਰਮੇਸ਼ਰ ਦੇ ਗੁਣ ਗਾਉਣੇ ਹੈ। ਆਖੋ ਸਤਨਾਮ। ਕੀ ਹੈ ਜੀ? ਪਰਮੇਸ਼ਰ ਦੇ ਗੁਣ ਗਾਉਣੇ। ਇੱਧਰ ਮੇਰੇ ਕੋਲ ਸਾਹਮਣੇ ਹੋ ਕੇ ਬੈਠੋ ਨਾ, ਇੱਧਰ ਕੰਧ ਨਾਲ ਕਾਹਤੋਂ ਬੈਠੇ ਹੋ? ਗੱਲਾਂ ਸੁਣੋ ਸਾਹਮਣੇ ਹੋ ਕੇ, ਅੱਖਾਂ 'ਚ ਅੱਖਾਂ ਪਾ ਕੇ ਸੁਣਿਆ ਕਰੋ ਗੱਲ ਹੈ ਜੀ। ਓਹਲੇ ਹੋ ਕੇ ਬਹਿ ਜਾਂਦੇ ਹੋ। ਬਾਬਿਓ, ਸਾਹਮਣੇ ਬੈਠੋ ਇੱਧਰ। ਸੱਚੇ ਪਾਤਸ਼ਾਹ ਕਹਿੰਦੇ, ਕਲ ਮੈ ਇਹੋ ਕੀ ਹੈ? ਕਲ ਮੈ ਇਹੋ, ਜੇ ਢੂਈ ਦੀ ਤਕਲੀਫ ਹੈ, ਬੁਰਜੀ ਨਾਲ ਢੂਈ ਲਾ ਲਓ। ਕਿਉਂ ਜੀ? ਹੁਣ ਸਾਹਮਣੇ ਬੈਠਾ ਕਰੋ। ਮਹਾਰਾਜ ਕਹਿੰਦੇ, ਕਲ ਮੈ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਉਹ ਸਿੱਧੋ ਪਾਪੀ ਕਿਵੇਂ ਹੋਣਗੇ? ਪਾਪੀ ਨਹੀਂ ਕਹਿ ਸਕਦੇ ਜਿਹੜੇ ਨਾਮ ਜਪਦੇ। ਆਖੋ ਸਤਨਾਮ। ਸੀਗੇ ਨਾ ਪਾਪੀ? ਕੌਣ ਸੀਗਾ ਪਾਪੀ? ਕਿਉਂ ਜੀ?
ਕੌਣ ਸੀਗਾ? ਗਣਕਾ ਪਾਪਣ ਸੀ, ਅਜਾਮਲ ਪਾਪੀ ਸੀ, ਬਾਲਮੀਕ ਵੀ ਪਾਪੀ ਸੀ। ਕਿਉਂ ਬਣੇ ਭਗਤ ਕਿ ਨਹੀਂ? ਆਖੋ ਸਤਨਾਮ। ਕਿਉਂ ਜੀ? ਇਸ ਕਰਕੇ ਮਹਾਰਾਜ ਕਹਿੰਦੇ, ਉਹ ਭਾਈ ਬੇਸਵਾ ਰਾਵਤ ਅਜਾਮਲ ਉਧਰਿਓ ਮੁਖ ਬੋਲੇ ਨਾਰਾਇਣ ਨਾ ਰਹੇ। ਹੁਣ ਅਜਾਮਲ ਸੀ ਸਾਧ ਸੰਗਤ ਜੀ, ਬਾਹਮਣਾਂ ਦਾ ਸੀਗਾ, ਬ੍ਰਾਹਮਣਾਂ ਦੇ ਘਰ ਦਾ ਜੰਮਪਲ ਸੀ ਉਹ ਅਜਾਮਲ। ਤੇ ਕੀ ਹੋਇਆ? ਕਹਿੰਦੇ ਪਿਓ ਨੇ ਇਹਨੂੰ ਪੜ੍ਹਨੇ ਪਾਤਾ। ਆਪਣੇ ਮਾਂ ਪਿਓ ਨੇ ਪੜ੍ਹਾਈ ਕਰਾਈ ਹੈ। ਕਿਉਂ ਬਈ? ਆਪਾਂ ਵੀ ਆਪਦੇ ਨਿਆਣੇ ਪੜ੍ਹਾ ਰਹੇ ਹਾਂ। ਆਪ ਪੜ੍ਹੇ, ਪੁੱਤਾਂ ਨੂੰ ਪੜ੍ਹਾਏਗਾ, ਪੋਤੇ ਪੋਤਰਿਆਂ ਨੂੰ ਵੀ ਪੜ੍ਹਾਈ ਜਾਂਦੇ। ਐਵੇਂ ਜਿਵੇਂ ਅਜਾਮਲ ਦੇ ਬਾਪੂ ਨੇ ਵੀ ਅਜਾਮਲ ਨੂੰ ਪੜ੍ਹਨ ਵਾਸਤੇ ਭੇਜਿਆ, ਤੇ ਜਦੋਂ ਆਪਦੇ ਸਕੂਲ ਦੇ ਵਿੱਚ ਗਿਆ ਤਾਂ ਉਹਦਾ ਗੁਰੂ, ਉਹਦਾ ਟੀਚਰ ਕਹਿੰਦਾ ਹੈ, ਅਜਾਮਲ ਜੇ ਤੂੰ ਆਉਣਾ ਹੈ ਤਾਂ ਕਹਿੰਦੇ ਸ਼ਹਿਰ ਦੇ ਉਤੋਂ ਦੀ ਘੁੰਮ ਕੇ ਆਈਂ। ਆਖੋ ਸਤਨਾਮ। ਸ਼ਹਿਰ ਦੇ ਉਤੋਂ ਦੀ ਘੁੰਮ ਕੇ ਆਈਂ ਜੇ ਆਉਣਾ ਹੈ। ਤੇ ਜੇ ਤੂੰ ਮੇਰੇ ਵਚਨਾਂ 'ਚ ਬੱਝਾ ਰਹਿ ਗਿਆ ਤਾਂ ਪਤਾ ਨਹੀਂ ਕੀ ਕੁਝ ਪ੍ਰਾਪਤ ਕਰ ਲਏਗਾ। ਚਲੋ ਜੀ, ਗੁਰੂ ਪਾਤਸ਼ਾਹ ਦੀ ਕਿਰਪਾ ਹੋਈ, ਅਜਾਮਲ ਲਗਾਤਾਰ ਆਪਣੇ ਗੁਰੂ ਦੀ, ਆਪਣੇ ਟੀਚਰ ਦੀ ਗੱਲ ਮੰਨਦਾ ਹੋਇਆ ਹਰ ਰੋਜ਼, ਹਰ ਰੋਜ਼ ਸ਼ਹਿਰ ਦੇ ਉਤੋਂ ਦੀ ਘੁੰਮ ਕੇ ਆਇਆ ਕਰੇ। ਤੇ ਇੱਕ ਦਿਨ ਜਦੋਂ ਵਿੱਦਿਆ ਪੂਰੀ ਹੋ ਗਈ, ਜਦੋਂ ਵਿੱਦਿਆ ਹੋ ਗਈ ਪੂਰੀ, ਕਹਿੰਦਾ ਚੱਲ ਮਣਾ, ਅੱਜ ਇੱਧਰ ਦੀ ਜਾ ਕੇ ਵੇਖ ਲਈਏ। ਆਖੋ ਸਤਨਾਮ। ਜਦੋਂ ਜਾਂਦਾ ਹੈ ਤਾਂ ਕਹਿੰਦੇ ਉਹ ਸ਼ਹਿਰ ਦੇ ਬਾਜ਼ਾਰ ਵਿੱਚ ਕਹਿੰਦੇ ਵੇਸਵਾ ਦਾ ਘਰ ਸੀ। ਆਖੋ ਸਤਨਾਮ। ਕਹਿੰਦੇ ਇਹੋ ਜਿਹਾ ਵਿਸ਼ੇ ਵਿਕਾਰਾਂ ਦਾ ਆਦੀ ਹੋ ਗਿਆ ਕਿ ਸਾਧ ਸੰਗਤ ਜਿਹੜੀਆਂ ਕੀਤੀਆਂ ਪੜ੍ਹਾਈਆਂ ਸੀ ਸਾਰੀਆਂ ਬੇਕਾਰ ਹੋ ਗਈਆਂ। ਆਖੋ ਸਤਨਾਮ। ਪਾਪ ਕਰਦਾ ਸਾਧ ਸੰਗਤ। ਹੁਣ ਵੇਸ਼ਵਾ ਸਾਧ ਸੰਗਤ ਜੀ ਮਾਫ ਕਰਨਾ, ਜਿਹੜਾ ਇਨਸਾਨ ਹੈ ਹੀ ਸਾਧ ਸੰਗਤ ਜੀ ਕਾਮੀ ਆ, ਸਾਧ ਸੰਗਤ ਵਿਸ਼ੇ ਵਿਕਾਰ ਭੋਗਦਾ, ਉਹਨੂੰ ਹਰ ਕੋਈ ਨਹੀਂ ਚੰਗਾ ਕਹਿੰਦਾ। ਆਖੋ ਸਤਨਾਮ। ਕਹਿੰਦੇ ਇਹ ਤਾਂ ਬੇਕਾਰ ਹੋ ਗਿਆ। ਮਾਂ ਪਿਓ ਨੇ ਸਾਧ ਸੰਗਤ ਜੀ ਜ਼ਮੀਨ ਜਾਇਦਾਦ ਤੋਂ ਬੇਦਖਲ ਕਰਤਾ। ਆਖੋ ਸਤਨਾਮ। ਵੀ ਇਹ ਕੀ ਕਰਦਾ ਹੈ? ਪੰਡਤ ਵਿਦਵਾਨਾਂ ਦਾ ਬੱਚਾ ਹੋ ਕੇ, ਐਡੇ ਵੱਡੇ ਮਹਾਂਪੁਰਖ ਦਾ ਸੇਵਕ ਹੋ ਕੇ ਇਹ ਕੀ ਕਾਰਜ ਕਰਨ ਲੱਗੇ? ਇਸ ਕਰਕੇ ਲੋਕਾਂ ਨੇ ਥੂ ਥੂ ਕਰਨੀ ਸ਼ੁਰੂ ਕਰ ਦਿੱਤੀ। ਇਸ ਕਰਕੇ ਕਹਿੰਦੇ ਉਹ ਵੇਸ਼ਵਾ ਨੂੰ ਲੈ ਕੇ ਕਹਿੰਦੇ ਜੰਗਲਾਂ 'ਚ ਰਹਿਣ ਲੱਗ ਗਿਆ। ਆਖੋ ਸਤਨਾਮ। ਜੰਗਲਾਂ 'ਚ ਰਹਿਣ ਲੱਗ ਗਿਆ ਤੇ ਸਾਧ ਸੰਗਤ ਜੀ ਜੀਵ ਹੱਤਿਆ ਕਰਦਾ, ਸ਼ਿਕਾਰ ਕਰਦਾ। ਤੇ ਸਾਧ ਸੰਗਤ ਜੀ ਇਦਾਂ ਹੀ ਕਈ ਸਾਲ ਰਹਿੰਦੇ ਰਹਿੰਦੇ ਘਰ ਦੇ ਵਿੱਚ ਕਈ ਬੱਚਿਆਂ ਦਾ ਬਾਪ ਬਣ ਗਿਆ। ਆਖੋ ਸਤਨਾਮ। ਇੱਕ ਦਿਨ ਕੀ ਹੋਇਆ, ਜੰਗਲ ਵਿੱਚ ਸ਼ਿਕਾਰ ਖੇਡਦਾ ਤੇ ਉਹੀ ਜਿਹੜਾ ਗੁਰੂ ਸੀ ਜਿਹੜੇ ਨੇ ਅਜਾਮਲ ਨੂੰ ਪੜ੍ਹਾਇਆ ਸੀ, ਸਾਧ ਸੰਗਤ ਜੀ, ਰਾਹ 'ਚ ਜਾਂਦਾ ਜਾਂਦਾ ਅਜਾਮਲ ਨੂੰ ਮਿਲ ਗਿਆ ਤੇ ਅਜਾਮਲ ਨੂੰ ਸਿਆਣ ਲਿਆ। ਉਹ ਕਹਿੰਦੇ, ਭਾਈ ਪੁਰਖਾ, ਇਹ ਕੀ ਹਾਲ ਬਣਾਇਆ ਏ? ਉਹ ਤੈਨੂੰ ਵਿੱਦਿਆ ਤੈਨੂੰ ਪਾਪ ਕਰਨ ਵਾਸਤੇ ਥੋੜਾ ਦਿੱਤੀ ਸੀ, ਦੁਨੀਆ ਦੇ ਭਲੇ ਕਰਨ ਵਾਸਤੇ ਤੈਨੂੰ ਵਿੱਦਿਆ ਦਿੱਤੀ ਸੀ, ਪਰ ਤੂੰ ਇਹ ਕੀ ਕਰਨ ਲੱਗਿਆ? ਉਹ ਭਾਈ ਕਹਿੰਦਾ, ਬਸ ਮਹਾਂਪੁਰਖੋ, ਕਰਮਾਂ ਦੀ ਖੇਡ, ਆਓ ਘਰ ਲੈ ਚੱਲੀਏ। ਸਾਧੂਆਂ ਨੂੰ ਘਰੇ ਲਿਆਇਆ, ਘਰ ਦੇ ਵਿੱਚ ਦੇਖਿਆ ਤੇ ਸਾਧੂ ਵੀ ਸਾਧ ਸੰਗਤ ਜੀ ਜਾਣਦੇ ਸੀ ਵੀ ਇਹ ਤਾਂ ਉਹੀ ਹੈ ਜਿਹੜੇ ਘਰਾਣੇ ਕੰਨੀਓਂ ਮੈਂ ਜਾਨ ਬੰਨੀਓ ਰੋਕਦਾ ਸੀ। ਆਖੋ ਸਤਨਾਮ। ਉਹ ਕਹਿੰਦੇ, ਭਾਈ ਇਹ ਤਾਂ ਬਹੁਤ ਵੱਡਾ ਪਾਪ ਕਰ ਲਿਆ ਤੂੰ, ਬਹੁਤ ਵੱਡਾ ਪਾਪ, ਕੁੱਲ ਨੂੰ ਹੀ ਕਲੰਕ ਲਾ ਲਿਆ। ਤੇ ਕਹਿੰਦਾ, ਭਾਈ ਤੂੰ ਬੰਦਗੀ ਕਰਿਆ ਕਰ, ਸਿਮਰਨ ਸਿਮਰਨ ਕਰਿਆ ਕਰ। ਕਹਿੰਦਾ, ਨਾ, ਜੇ ਰੱਬ ਮੇਰੇ ਤੇ ਇੰਨਾ ਕਿਰਪਾਲੂ ਹੁੰਦਾ, ਦਿਆਲੂ ਹੁੰਦਾ ਤੇ ਮੈਨੂੰ ਇਸ ਰਸਤੇ ਕਿਉਂ ਤੋਰਦਾ? ਆਖੋ ਸਤਨਾਮ। ਕਹਿੰਦੇ, ਚੱਲ ਕੋਈ ਨਹੀਂ, ਸਾਧੂ ਜੁਗਤੀਦਾਰ ਹੁੰਦੇ ਆ ਸਾਧ ਸੰਗਤ। ਉਹ ਸਾਧੂ ਦੇ ਮਨ ਦੇ ਵਿੱਚ ਦਇਆ ਆਈ, ਕਹਿੰਦਾ, ਭਾਈ ਐਂ ਲੱਗਦਾ ਜਿਵੇਂ ਘਰ ਵਾਲੀ ਦੇ ਨਿਆਣਾ ਹੋਣ ਵਾਲਾ। ਕਹਿੰਦਾ, ਹਾਂ ਮਹਾਰਾਜ, ਹੋਣ ਵਾਲਾ। ਕਹਿੰਦੇ, ਇਦਾਂ ਕਰੀਂ ਫਿਰ, ਜਿਹੜਾ ਤੇਰੇ ਹੁਣ ਨਿਆਣਾ ਹੋਊ ਘਰ ਦੇ ਵਿੱਚ, ਉਹਦਾ ਨਾਂ ਨਾਰਾਇਣ ਰੱਖ ਲਈਂ। ਆਖੋ ਸਤਨਾਮ। ਨਾਰਾਇਣ ਰੱਖ ਲਈਂ। ਤੇ ਸਾਧ ਸੰਗਤ ਜੀ, ਸਮਾਂ ਪਿਆ ਤੇ ਗੁਰਮੁਖ ਪਿਆਰਿਓ, ਅਜਾਮਲ ਦੇ ਘਰ ਵਿੱਚ ਪੁੱਤਰ ਜੰਮਿਆ ਜਿਹਦਾ ਨਾਂ ਰੱਖਿਆ ਨਾਰਾਇਣ। ਆਖੋ ਸਤਨਾਮ। ਹੁਣ ਨਾਰਾਇਣ ਕਿਹਨੂੰ ਕਹਿੰਦੇ ਆ? ਕਿਉਂ ਬਈ? ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਨੂੰ ਨਿਰੰਕਾਰ ਨਾਰਾਇਣ ਕਹਿੰਦੇ ਆ ਨਾ, ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਦੇ ਆ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਪਰਮੇਸ਼ਰ ਦਾ ਨਾਮ ਹੈ ਨਾ। ਤੇ ਸਾਧ ਸੰਗਤ ਜੀ, ਭਾਵੇਂ ਬੱਚਿਆਂ ਨੂੰ ਆਵਾਜ਼ ਮਾਰਦਾ ਪੁੱਤਰ ਨਾਰਾਇਣ, ਛੋਟੇ ਬੱਚੇ ਹਮੇਸ਼ਾ ਲਾਡਲੇ ਹੁੰਦੇ, ਆਖੋ ਸਤਨਾਮ। ਉਹ ਨਾਰਾਇਣ ਮੇਰਾ ਪੁੱਤ ਨਾਰਾਇਣ, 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 ਨਾਰਾਇਣ ਕਰਦਾ ਸਾਧ ਸੰਗਤ। ਇਸ ਤਰ੍ਹਾਂ ਸਾਧ ਸੰਗਤ ਜੀ, ਪੁੱਤ ਦੇ ਨਾਮ ਦੇ ਬਹਾਨੇ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਮਨ ਹੈ ਜਿਹੜਾ ਜੁੜਨ ਲੱਗ ਗਿਆ। ਉਹ ਜਿਹੜਾ ਪਾਪੀ ਮਨ ਸੀ ਤੇ ਸਾਧ ਸੰਗਤ ਜੀ, ਉਹ ਹੁਣ ਪਰਮੇਸ਼ਰ ਦੇ ਨਾਮ ਦੇ ਨਾਲ ਅੰਦਰੇ ਅੰਦਰ ਧੋਤਾ ਜਾ ਰਿਹਾ। ਆਖੋ ਸਤਨਾਮ। ਅੰਦਰੇ ਅੰਦਰ ਧੋਤਾ ਜਾ ਰਿਹਾ। ਇੱਕ ਦਿਨ ਯਮਰਾਜ ਨੇ ਜਮਦੂਤ ਭੇਜਤੇ, ਕਹਿੰਦੇ, ਜਾਓ, ਅਜਾਮਲ ਦਾ ਟਾਈਮ ਪੂਰਾ ਹੋ ਗਿਆ। ਆਖੋ ਸਤਨਾਮ। ਕਹਿੰਦੇ, ਲੈ ਕੇ ਆਓ। ਜਦੋਂ ਜਮਰਾਜ ਦੇ ਭੇਜੇ ਸਾਧ ਸੰਗਤ ਜੀ, ਜਮ ਲੈਣ ਹੀ ਆਏ ਸੀ ਤੇ ਜਦੋਂ ਜੰਮਦੇ ਸੀ ਨਾ, ਤੇ ਅਜਾਮਲ ਸਾਧ ਸੰਗਤ ਜੀ ਹਾਏ ਹਾਏ ਕਰਦਾ, ਓਏ ਮਾਰਤਾ, ਬਚਾ ਲਓ ਓਏ, ਬਚਾ ਲਓ। ਘਰ ਵਾਲੀ ਨੂੰ ਆਵਾਜ਼ ਮਾਰਦਾ, ਵੱਡੇ ਪੁੱਤਰਿਆਂ ਨੂੰ ਆਵਾਜ਼ ਮਾਰਦਾ, ਕੋਈ ਨਹੀਂ ਨੇੜੇ। ਤੇ ਕੋਲੇ ਖੇਡਦਾ ਫਿਰਦਾ ਸੀ ਪੁੱਤ ਨਾਰਾਇਣ, ਆਖੋ ਸਤਨਾਮ। ਉਹਨੇ ਕਿਹਾ, ਉਹ ਨਾਰਾਇਣ ਬਚਾ, ਨਾਰਾਇਣ ਬਚਾ, ਨਾਰਾਇਣ ਬਚਾ। ਕਹਿੰਦੇ ਤਿੰਨ ਵਾਰੀ ਜਦੋਂ ਨਾਰਾਇਣ ਕਹੇ, ਨਾਰਾਇਣ ਨਾਰਾਇਣ, ਕਹਿੰਦੇ ਸਵਾਸ ਤਿਆਗ ਤੇ। ਤੇ ਸਾਧ ਸੰਗਤ ਜਦੋਂ ਸਵਾਸ ਤਿਆਗੇ, ਜਿਹੜੇ ਜਮ ਲੈਣ ਆਏ ਸੀ ਨਾ, ਕਹਿੰਦੇ ਉੱਥੇ ਫਿਰ ਕਹਿੰਦੇ ਦੇਵਤੇ ਲੈਣ ਆ ਗਏ, ਆਖੋ ਸਤਨਾਮ। ਕਹਿੰਦੇ ਸਿੱਧਾ ਸੱਚਖੰਡ ਨੂੰ ਪਰਮੇਸ਼ਰ ਜੀ ਦਾ ਨਾਮ ਧਿਆਉਂਦਾ ਧਿਆਉਂਦਾ ਸੱਚਖੰਡ ਨੂੰ ਚਲਾ ਗਿਆ। ਤਾਂ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸੈਨੋ ਕਿਰਪਾਲ ਸੰਭਾਲੇ, ਸਾਹੇ ਸਾਹੇ ਬਿਰਥਾ ਕੋਈ ਨਾ ਜਾਏ, ਜੇ ਆਵੈ ਤੁਧ ਆਏ। ਇਸ ਕਰਕੇ ਪਰਮੇਸ਼ਰ ਦਾ ਨਾਮ ਜਪਣਾ ਅਤ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਪਤਿਤ ਪੁਨੀਤ ਅਸੰਖ ਹੋਏ, ਹਰ ਚਰਨੀ ਮਨ ਲਾਗਾ। ਉਹ ਕਿਹੜੇ ਕਿਹੜਿਆਂ ਦੇ ਮੈਂ ਗਿਣਤੀ ਕਰਾਵਾਂ ਭਾਈ, ਉਹ ਤਾਂ ਅਣਗਿਣਤ ਨੇ। ਤਾਂ ਕਰਕੇ ਪਾਤਸ਼ਾਹ ਕਹਿੰਦੇ, ਕੌਣ ਕੋ ਕਲੰਕ ਰਹਿਓ, RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਤੀ। ਕਹਿੰਦੇ ਕੋਈ ਕਲੰਕ ਹੀ ਨਹੀਂ ਰਿਹਾ, ਦਾਗ ਹੀ ਕੋਈ ਨਹੀਂ ਰਿਹਾ। ਨਰਾਇਣ ਨਰਾਇਣ ਕਰਦਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜਾ ਵਿਰਾਜਿਆ। ਤਾਂ ਕਰਕੇ ਸੱਚੇ ਪਾਤਸ਼ਾਹ ਜੀ ਇੱਕ ਹੋਰ ਮਿਸਾਲ ਦਿੰਦੇ, ਕਹਿੰਦੇ ਤਾਰੀ ਲੈ ਗਣਕਾ ਬਿਨ ਰੂਪ ਕੁਬਿਜ਼ਾ, ਬਿਆਧ ਅਜਾਮਲ ਤਾਰੀਅਲੇ। ਗਣਕਾ ਸਾਧ ਸੰਗਤ ਜੀ, ਚੰਦਰਮਣੀ ਨਾਮ ਦੀ ਇੱਕ ਗਣਕਾ, ਬੇਸਵਾ ਸਾਧ ਸੰਗਤ, ਜੋ ਧਨ ਦੀ ਪ੍ਰਾਪਤੀ ਵਾਸਤੇ ਸਾਧ ਸੰਗਤ ਜੀ ਵਿਸ਼ੇ ਵਿਕਾਰ ਕਰਦੀ ਹੈ, ਸਾਧ ਸੰਗਤ ਜੀ, ਤਨ ਵੇਚਦੀ ਹੈ, ਅੱਠੇ ਪਹਿਰ ਇਸੇ ਲਾਲਸਾ ਵਿੱਚ ਗੁਜ਼ਾਰ ਦਿੰਦੀ ਸੀ। ਇੱਕ ਦਿਨ ਸਾਧ ਸੰਗਤ ਜੀ ਮੂਲੇ ਧਾਰ ਵਰਖਾ, ਹੁਣ ਮੂਲੇ ਧਾਰ ਵਰਖਾ ਸਮਝਦੇ ਹੋ ਵੀ ਲਗਾਤਾਰ ਮੀਂਹ, ਮੋਟੀ ਕਣੀ ਦਾ, ਆਖੋ ਸਤਨਾਮ, ਉਹਨੂੰ ਮੂਲੇ ਧਾਰ ਮੀਂਹ ਕਹਿੰਦੇ ਆ। ਤੇ ਸਾਧ ਸੰਗਤ ਜੀ, ਇੱਕ ਮਹਾਤਮਾ ਜਿਨ੍ਹਾਂ ਦੇ ਕੱਪੜੇ ਭਿੱਜੇ ਹੋਏ ਸਨ, ਉਹ ਆ ਕੇ ਗਣਕਾ ਦੇ ਬੂਹੇ ਅੱਗੇ ਖੜੋ ਗਿਆ। ਠੰਡ ਕਾਰਨ ਮਹਾਤਮਾ ਸਾਧ ਸੰਗਤ ਜੀ ਬੇਹਾਲ ਸੀ ਤੇ ਉਸ ਦੇ ਦੰਦ ਵੱਜ ਰਹੇ ਸਨ। ਪੰਜਾਬੀ 'ਚ ਕਹਿ ਲਓ ਦੰਦ ਕੜਿੱਕਾ, ਆਖੋ ਸਤਨਾਮ। ਠੰਡ ਹੈ, ਮੀਂਹ ਪੈਂਦਾ, ਉੱਤੋਂ ਠੰਡ ਹੈ ਤੇ ਦੂਜਾ ਬਸਤਰ ਭਿੱਜ ਗਏ ਤੇ ਸਾਧ ਸੰਗਤ ਜੀ ਸਰੀਰ ਕੰਬ ਰਿਹਾ। ਉਹਨਾਂ ਦੀ ਅਜਿਹੀ ਤਰਸਯੋਗ ਹਾਲਤ ਵੇਖ ਕੇ ਇਸਤਰੀ ਸੁਭਾਅ ਅਨੁਸਾਰ ਗਣਕਾ ਨੂੰ ਤਰਸ ਆ ਗਿਆ, ਆਖੋ ਸਤਨਾਮ। ਤਰਸ ਆ ਗਿਆ। ਪੜ੍ਹਦੇ ਆ ਨਾ, ਤਰਸ ਪਿਆ ਮੈਂ ਰਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ। ਜਦੋਂ ਬੰਦੇ ਦੇ ਹਿਰਦੇ ਵਿੱਚ ਤਰਸ ਆਉਂਦਾ ਨਾ, ਕਿਸੇ ਪ੍ਰਤੀ ਦਇਆ ਆਉਂਦੀ ਹੈ, ਸਮਝ ਲਓ ਉਹ ਤੇ ਅਕਾਲ ਪੁਰਖ ਦੀ ਕਿਰਪਾ ਹੈ, ਆਖੋ ਸਤਨਾਮ। ਹੁਣ ਗਣਕਾ ਨੂੰ ਤਰਸ ਆਇਆ ਸਾਧੂ ਤੇ।
ਤੇ ਆਪਣੇ ਘਰ ਦੇ ਅੰਦਰ ਬਿਠਾ ਕੇ ਨਾ ਕੋਲਿਆਂ ਦੀ ਅੰਗੀਠੀ ਬਾਲ ਲਈ। ਆਖੋ ਸਤਨਾਮ। ਹੁਣ ਕੋਲਿਆਂ ਦੀ ਅੰਗੀਠੀ ਭਖਾ ਲਈ ਤੇ ਸਾਧ ਸੰਗਤ ਜੀ ਸਾਧੂ ਨੂੰ ਨਿੱਘ ਦਿੱਤਾ, ਤੇ ਜਿਸ ਨਾਲ ਮਹਾਤਮਾ ਦੇ ਕੱਪੜੇ ਸੁੱਕ ਗਏ ਤੇ ਅੰਗੀਠੀ ਦੀ ਨਿੱਘ ਕਾਰਨ ਸਰੀਰ ਨੂੰ ਸੁੱਖ ਮਿਲਿਆ ਤੇ ਮੀਂਹ ਹਟ ਜਾਣ ਕਾਰਨ ਸੰਤ ਜਾਣ ਲਈ ਉੱਠੇ ਤੇ ਸੱਚੇ ਪਾਤਸ਼ਾਹ ਜੀ ਦੇ ਮਹਾਵਾਕਾਂ ਅਨੁਸਾਰ ਜਨ ਕੇ ਚਾਰਨ ਤੀਰਥ ਕੋਟ ਗੰਗਾ ਦੇ ਮਹਾਵਾਕਾਂ ਅਨੁਸਾਰ ਨਾ ਮਹਾਂਪੁਰਖਾਂ ਦੇ ਵਚਨਾਂ ਤੇ ਦਰਸ਼ਨਾਂ ਦੇ ਸਦਕਾ ਵੇਸਵਾ ਦੇ ਮਨ ਵਿੱਚ ਨਾ ਸ਼ੁਭ ਸੰਕਲਪ ਪੈਦਾ ਹੋ ਗਿਆ। ਸਾਧ ਸੰਗਤ ਜੀ, ਤੇ ਸੰਤਾਂ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕਰਨ ਲੱਗੀ ਕਿ ਮਹਾਰਾਜ, ਮੈਂ ਬੜੀ ਅਭਾਗਣ ਤੇ ਪਾਪਣ ਹਾਂ। ਔਰਤ ਦਾ ਪਤੀ ਰੱਬ ਰੂਪ ਹੁੰਦਾ, ਪਰੰਤੂ ਮੈਂ ਤਾਂ ਦੌਲਤ ਦੇ ਲਾਲਚ ਵਸ ਦਿਨ ਵਿੱਚ ਕੁਕਰਮ ਕਰਨ ਲਈ ਵੱਖ-ਵੱਖ ਮਰਦਾਂ ਨੂੰ ਪਤੀ ਧਾਰਦੀ ਹਾਂ। ਤੇ ਸਾਧ ਸੰਗਤ ਜੀ ਕਹਿੰਦੀ, ਮੇਰਾ ਪਾਪਣ ਦਾ ਉਧਾਰ ਕਿਵੇਂ ਹੋਵੇਗਾ? ਆਖੋ ਸਤਨਾਮ। ਆਪ ਤਾਂ ਕਿਰਪਾਲੂ ਦਿਆਲੂ, ਮੇਰੇ ਅਭਾਗਣ ਉੱਤੇ ਵੀ ਤਰਸ ਖਾ ਕੇ ਕਿਰਪਾ ਕਰੋ। ਜਦੋਂ ਗਣਕਾ ਨੇ ਇਸ ਪ੍ਰਕਾਰ ਬੇਨਤੀਆਂ ਕੀਤੀਆਂ ਨਾ, ਤਾਂ ਸੰਤਾਂ ਨੇ ਇੱਕ ਤੋਤੇ ਵਾਲਾ ਪਿੰਜਰਾ ਜੋ ਉਹਨਾਂ ਦੇ ਕੋਲ ਸੀ, ਗਣਕਾ ਨੂੰ ਫੜਾਉਂਦਿਆਂ ਕਿਹਾ, ਧੀਏ, ਇਸ ਤੋਤੇ ਨੂੰ ਆਪਣੇ ਕੋਲ ਰੱਖ ਲੈ, ਸਵੇਰ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਇਸ ਤੋਤੇ ਨੂੰ ਨਾ ਰਾਮ ਰਾਮ ਪੜ੍ਹਾਉਣਾ, ਰਾਮ ਰਾਮ ਪੜ੍ਹਾਉਣਾ। ਉਪਦੇਸ਼ ਦੇ ਕੇ ਸੰਤ ਵਿਦਾ ਹੋ ਗਏ। ਗਣਕਾ ਨੇ ਹਰ ਰੋਜ਼ ਮਹਾਂਪੁਰਖਾਂ ਦਾ ਬਚਨ ਕਮਾਉਣਾ ਸ਼ੁਰੂ ਕਰਤਾ ਤੇ ਹਰ ਰੋਜ਼ ਤੋਤੇ ਨੂੰ ਰਾਮ ਰਾਮ ਜਪਾਉਂਦਿਆਂ ਉਸ ਦਾ ਸਾਧ ਸੰਗਤ ਜੀ ਰਸਨਾ ਵੀ ਪਵਿੱਤਰ ਹੋ ਗਈ ਤੇ ਘਰ ਵੀ ਪਵਿੱਤਰ ਹੋ ਗਿਆ। ਆਖੋ ਸਤਨਾਮ। ਘਰ ਪਵਿੱਤਰ ਹੋ ਗਿਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ ਨਾ, ਜਿੱਥੇ ਨਾਮ ਨਾ ਜਪੀਐ ਮੇਰੇ ਗੋਬਿੰਦਾ, ਕਿਉਂ ਬਈ? ਸੇਈ ਨਗਰ ਉਜਾੜੀ ਜੀਉ। ਕਹਿੰਦੇ ਉਹਦਾ ਨਗਰ ਉਜਾੜ ਹੈ। ਤੇ ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਹੋਵੇ, ਉਹ ਭਾਵੇਂ ਕੱਖਾਂ ਦੀ ਕੁੱਲੀ ਹੋਵੇ ਤੇ ਭਾਵੇਂ ਚੁਬਾਰਿਆਂ ਵਾਲਾ ਘਰ ਹੋਵੇ, ਕਹਿੰਦੇ ਉਹ ਹਮੇਸ਼ਾ ਹੀ ਵਸਦੇ ਰਹਿੰਦੇ। ਆਖੋ ਸਤਨਾਮ। ਹੁਣ ਮਹਾਰਾਜ ਬੰਦਗੀ ਹੁੰਦੀ ਹੈ, ਸਿਮਰਨ ਹੁੰਦਾ ਹੈ, ਤੇ ਪਾਤਸ਼ਾਹ ਜੀ ਕਹਿੰਦੇ, ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਰਸਨਾ ਪਵਿੱਤਰ ਹੋ ਜਾਂਦੀ ਹੈ ਪਰਮੇਸ਼ਰ ਦਾ ਨਾਮ ਲੈਂਦਿਆਂ ਵਾਲੀ ਗੱਲ ਉਸ ਉੱਪਰ ਵੀ ਵਾਪਰਨ ਲੱਗੀ। ਗਣਕਾ ਨੂੰ ਰਾਮ ਨਾਮ ਵਿੱਚ ਰਸ ਆਉਣ ਲੱਗਾ। ਜੈਸਾ ਕਿ ਪਾਤਸ਼ਾਹ ਜੀ ਫਰਮਾਉਂਦੇ ਆ, ਜਿਉ ਸਾਬਣ ਕਾਪਰ ਊਜਲ ਹੋਤ।
ਨਾਮ ਜਪਤ ਸਭ ਭਰਮ ਭਉ ਖੋਤ, ਗਣਕਾ ਦਾ ਮਨ ਵੀ ਉੱਚਾ ਹੋਣ ਲੱਗ ਗਿਆ। ਆਖੋ ਸਤਨਾਮ। ਇੱਕ ਹਨੇਰੀ ਰਾਤ ਨੂੰ ਇੱਕ ਜ਼ਹਿਰੀਲਾ ਸੱਪ, ਸਾਧ ਸੰਗਤ ਜੀ, ਉਹਨੇ ਤੋਤੇ ਨੂੰ ਪਿੰਜਰੇ ਵਿੱਚ ਡੱਸ ਕੇ ਮਾਰ ਦਿੱਤਾ। ਹੁਣ ਹਨੇਰੇ ਵਿੱਚ ਨਿਤ ਨੇਮ ਅਨੁਸਾਰ ਗਣਕਾ ਤੋਤੇ ਨੂੰ ਰਾਮ ਨਾਮ ਕਹਾਉਣ ਲਈ ਉੱਠੀ ਨਾ, ਪਰ ਤੋਤੇ ਦੀ ਕੋਈ ਆਵਾਜ਼ ਨਾ ਆਈ। ਉਸਨੇ ਸੋਚਿਆ ਕਿ ਤੋਤਾ ਸੁੱਤਾ ਪਿਆ ਹੈ। ਤੋਤੇ ਨੂੰ ਜਗਾਉਣ ਲਈ ਪਿੰਜਰੇ ਦੇ ਬੂਹੇ ਰਾਹੀਂ ਜਦੋਂ ਪਿੰਜਰੇ ਵਿੱਚ ਹੱਥ ਪਾਇਆ ਤਾਂ ਸੱਪ ਨੇ ਇਹਨੂੰ ਵੀ ਡੰਗ ਲਿਆ। ਆਖੋ ਸਤਨਾਮ। ਔਰ ਹੁਣ ਰਾਮ ਰਾਮ ਕਹਿੰਦੀ ਪ੍ਰਾਣ ਨਿਕਲ ਗਏ। ਸਤਿਗੁਰ ਬਖਸ਼ੇ। ਸਤਿਗੁਰੂ ਜੀ ਕਹਿੰਦੇ ਰਾਮ ਰਾਮ ਕਹਿੰਦੀ ਦੇ ਪ੍ਰਾਣ ਨਿਕਲ ਗਏ। ਅੰਤ ਵੇਲੇ ਰਾਮ ਦਾ ਨਾਮ ਲੈਣ ਕਰਕੇ ਬੈਕੁੰਠ ਧਾਮ ਦੀ ਵਸਨੀਕ ਹੋ ਗਈ। ਇਸ ਪ੍ਰਕਾਰ ਪਰਮੇਸ਼ਰ ਦਾ ਨਾਮ ਜਪ ਕੇ ਅਣਗਿਣਤ ਪਾਪੀ ਵੀ ਪੁੰਨੀ ਹੋ ਕੇ ਮੁਕਤ ਹੋ ਜਾਂਦੇ ਨੇ, ਜਿਵੇਂ ਗਣਕਾ ਦਾ ਉਧਾਰ ਹੋਇਆ। ਗੁਰਬਾਣੀ ਵਿੱਚ ਗਣਕਾ ਬਾਰੇ ਲਿਖਿਆ ਹੈ, ਸੂਆ ਪੜਾਵਤ ਗਣਕਾ ਤਰੀ। ਸੂਆ ਕਿਹਨੂੰ ਕਹਿੰਦੇ ਆ? ਕਿਉਂ ਬਈ? ਸੂਆ ਬੀਬੀਓ, ਸੂਆ ਆਪਾਂ ਕਹਿੰਦੇ ਕੋਈ ਬੋਰੀ ਬਾਰੀ ਸਿਉਣ ਵਾਲਾ ਹੁੰਦਾ, ਪਰ ਸੂਆ ਗੁਰਬਾਣੀ ਦੇ ਵਿੱਚ ਕਿਹਨੂੰ ਕਿਹਾ? ਤੋਤੇ ਨੂੰ ਕਿਹਾ। ਸੂਆ ਪੜਾਵਤ ਗਣਕਾ ਤਰੀ, ਸੋ ਹਰ ਨੈਣੋ ਕੀ ਪੁੱਤਰੀ। ਤੇ ਫਿਰ ਇੱਕ ਹੋਰ ਜ਼ਿਕਰ ਆਉਂਦਾ, ਗਣਕਾ ਪਾਪਣ ਹੋਏ ਕੈ, ਪਾਪਾਂ ਦਾ ਗਲ ਹਾਰ ਪਰੋਤਾ। ਪਾਪਾਂ ਦਾ ਗਲੇ ਹਾਰ ਪਰੋਇਆ। ਸਾਧ ਸੰਗਤ ਜੀ, ਮਹਾਂਪੁਰਖ ਅਚਾਨਕ ਗਣਕਾ ਬਾੜੇ ਆਏ ਖਲੋਤਾ। ਅਚਾਨਕ ਸਾਧੂਆਂ ਦਾ ਉਹਦੇ ਘਰ ਵਿੱਚ ਆਉਣਾ ਹੋਇਆ। ਦੁਰਮਤ ਦੇਖ ਦਿਆਲ ਹੋਏ, ਹੱਥੋਂ ਓਸ ਨੂੰ ਦਿੱਤੋਸ ਤੋਤਾ। ਕਹਿੰਦੇ ਉਹ ਸਾਧੂ ਦੇ ਉਹਦੇ ਹਾਲਤ ਦੇਖੇ, ਉਹ ਤੇ ਤਰਸ ਆਇਆ ਤੇ ਤੋਤਾ ਦੇ ਦਿੱਤਾ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਬਣਜ ਸੋਤਾ। ਲਿਵ ਲਾਗੀ ਤਿਸ ਤੋਤਿਓ, ਨਿਤ ਪੜਾਏ ਕਰੇ ਅਸੋਤਾ। ਕਹਿੰਦੇ ਤੋਤੇ ਨੂੰ ਨਾਮ ਜਪਾਉਂਦੇ ਜਪਾਉਂਦੇ ਉਹਦੀ ਵੀ ਲਿਵ ਪਰਮੇਸ਼ਰ ਦੇ ਨਾਮ ਨਾਲ ਲੱਗੀ। ਤੇ ਦੇਖੋ ਫਿਰ ਮਹਾਰਾਜ ਕਹਿੰਦੇ, ਅੰਤ ਕਾਲ ਜਮਜਾਲ ਤੋੜ, ਨਰਕ ਵਿੱਚ ਨ ਖਾਧਸ ਗੋਤਾ, ਗਈ ਬੈਕੁੰਠ ਭਵਾਨ ਚੜ, ਨਾਉ ਨਾਰਾਇਣ ਛੋਤ ਅਛੋਤਾ, ਥਾਉ ਨਥਾਵੈ ਮਾਨ ਮਨੋਤਾ। ਕਹਿੰਦੇ ਉਹ ਨਥਾਵੀਂ ਨੂੰ ਵੀ ਪਰਮੇਸ਼ਰ ਦੇ ਦਰਗਾਹ 'ਚ ਥਾਂ ਮਿਲ ਗਈ। ਐਸਾ ਪਰਮੇਸ਼ਰ ਦਾ ਨਾਮ। ਤਾਂ ਕਰਕੇ ਮਹਾਰਾਜ ਕਹਿੰਦੇ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਓ। ਜੀਵ ਜੋ ਵੀ ਆਪਣੇ ਹੱਥਾਂ ਨਾਲ ਕਰਤੱਵ ਕਰਦਾ ਹੈ, ਉਹਨਾਂ ਸਾਰਿਆਂ ਨੂੰ ਧਰਮ ਰਾਜ ਦੇ ਦੂਤ ਚਿੱਤਰ ਤੇ ਗੁਪਤ ਲਿਖ ਲਿਖ ਕੇ ਜਾਂਦੇ ਨੇ। ਸਾਧ ਸੰਗਤ ਜੀ, ਸਨਾਤਨ ਧਰਮ ਦੇ ਗ੍ਰੰਥਾਂ ਅਨੁਸਾਰ ਚਿੱਤਰ ਜੀਵ ਦੇ ਸੱਜੇ ਮੋਢੇ ਤੇ ਬੈਠਾ ਹੈ ਤੇ ਜੀਵ ਵੱਲੋਂ ਦਿਨ ਵਿੱਚ ਕੀਤੇ ਗਏ ਸਾਰੇ ਕੰਮਾਂ ਦਾ ਲੇਖਾ ਲਿਖਦਾ ਹੈ ਤੇ ਗੁਪਤ ਖੱਬੇ ਮੋਢੇ ਤੇ ਬੈਠ ਕੇ ਰਾਤੀ ਕੀਤੇ ਗਏ ਕੰਮਾਂ ਦਾ ਲੇਖਾ ਲਿਖਦਾ। ਆਖੋ ਸਤਨਾਮ। ਇਸ ਕਰਕੇ ਮਹਾਰਾਜ ਕਹਿੰਦੇ ਅੰਤ ਸਮੇਂ ਇਹ ਲੇਖਾ ਧਰਮਰਾਜ ਅੱਗੇ ਰੱਖਿਆ ਜਾਂਦਾ ਹੈ। ਜੋ ਜੀਵ ਆਪਣੇ ਹੱਥਾਂ ਨਾਲ ਸੰਸਾਰ ਵਿੱਚ ਨਖਿੱਧ ਕਰਮ ਕਰਦੇ ਨੇ, ਉਹ ਆਪਣੇ ਹਿਰਦੇ ਜਾਂ ਅੰਤঃਕਰਨ ਰੂਪੀ ਕਾਗਜ਼ ਉੱਤੇ ਲਿਖ ਕੇ ਪਰਲੋਕ ਨੂੰ ਲੈ ਜਾਂਦੇ। ਜੈਸਾ ਕਿ ਜਿਵ ਆਇਆ ਤਿਵ ਜਾਇਸੀ, ਕੀਆ ਲਿਖ ਲੈ ਜਾਏ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਿਹੜਾ ਚੰਗੇ ਕਰਮ ਕਰਦਾ ਚੰਗਾ ਖਾ ਲੈਂਦਾ, ਜਿਹੜਾ ਮਾੜੇ ਕਰਮ ਕਰਦਾ ਫਿਰ ਮਾੜਾ ਭੋਗਦਾ। ਕੀ ਕਹਿੰਦੇ ਆ? ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਓ। ਇਹ ਜੀਵ ਆਪ ਹੀ ਕਰਮਾਂ ਦੇ ਬੀਜ ਨੂੰ ਬੀਜਦਾ ਤੇ ਆਪ ਹੀ ਉਹਦੇ ਫਲ ਨੂੰ ਖਾਂਦਾ ਹੈ, ਅਰਥਾਤ ਭੋਗਦਾ ਹੈ। ਕੀ ਕਹਿੰਦੇ ਪਾਤਸ਼ਾਹ? ਕਿਰਤ ਉਹਨਾਂ ਦਾ ਮਿਟਸ ਨਾਹੀ, ਓਏ ਆਪਣਾ ਬੀਜਿਆ ਆਪ ਹੀ ਖਾਏ। ਉਹਨਾਂ ਦਾ ਕੀਤਾ ਕਰਮ ਹੈ, ਮਾੜਾ ਕਰਾਂਗੇ ਮਾੜੇ ਦਾ ਫਲ ਮਾੜਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜੋਗੇ ਨਾ ਫਿਰ ਉਹੋ ਜਿਹਾ ਫਲ ਪ੍ਰਾਪਤ ਹੁੰਦਾ। ਤਾਂ ਕਰਕੇ ਮਹਾਰਾਜ ਕਹਿੰਦੇ ਨਾਨਕ ਹੁਕਮੀ ਆਵੋ ਜਾਓ। ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਉਹ ਪਰਮੇਸ਼ਰ ਦੇ ਹੁਕਮ ਨਾਲ ਹੀ ਜੀਵ ਕਰਮਾਂ ਦਾ ਫਲ ਭੋਗਣ ਵਾਸਤੇ ਆਉਂਦੇ ਐ ਤੇ ਫਿਰ ਚਲੇ ਜਾਂਦੇ ਐ। ਭਾਵ ਹਰ ਜੀਵ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਜਿਵੇਂ ਮਾਂਡਵ ਰਿਖੀ, ਰਾਜਾ ਅਜ ਆਦਿ ਦੇ ਅਨੇਕਾਂ ਹੀ ਪ੍ਰਸੰਗ ਨੇ। ਇਸ ਕਰਕੇ ਮਹਾਰਾਜ ਕਹਿੰਦੇ ਬਿਨ ਭੋਗੇ ਭਾਗੇ ਨਹੀਂ ਕਰਮ ਗਤੀ ਬਲਵੰਤ। ਕਰਮਾਂ ਦੀ ਐਸੀ ਚਾਲ ਹੈ ਕਿ ਜਿਹੋ ਜਿਹਾ ਕਰਮ ਕਰ ਲਾਂਗੇ ਫਿਰ ਉਹੋ ਜਿਹਾ ਫਲ ਪ੍ਰਾਪਤ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਦੱਦਾ ਦੋਸ ਨਾ ਦਿਓ ਕੋਈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਸ਼ਲੋਕ ਪੜ੍ਹਦੇ ਹਰ ਇੱਕ ਦੀ ਜ਼ੁਬਾਨ ਤੇ ਚੜ੍ਹਿਆ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਚੰਗੇ ਕਰਮ ਕਰਾਂਗੇ ਗੁਰੂ ਦੇ ਨੇੜੇ ਆ, ਮਾੜੇ ਕਰਮ ਕਰਾਂਗੇ ਗੁਰੂ ਤੋਂ ਦੂਰ ਆ। ਸੋ ਇਸ ਕਰਕੇ ਭਾਈ ਨਾਮ ਜਪਣਾ ਵੀ ਸਭ ਤੋਂ ਵੱਡਾ ਪੁੰਨ ਹੈ। ਆਓ ਇਸ 20ਵੀਂ ਪੌੜੀ ਤੋਂ ਸੇਧ ਲਈਏ ਕਿ ਗੁਰੂ ਨਾਨਕ ਸਾਹਿਬ ਜੀ ਨੇ ਜੋ ਸਾਨੂੰ ਕਿਹਾ, ਕਹਿੰਦੇ ਭਾਈ ਮਨ ਦੇ ਵਿੱਚ ਬੜੀ ਤਰ੍ਹਾਂ ਦਾ ਈਰਖਾ ਦਵੈਸ਼ ਰੂਪ ਪਾਪਾਂ ਦੀ ਮੈਲ ਭਰੀ ਪਈ ਹੈ, ਇਸ ਮੈਲ ਨੂੰ ਜੇ ਧੋਣਾ ਹੈ ਤਾਂ ਪਰਮੇਸ਼ਰ ਦਾ ਨਾਮ ਜਪੋ। ਪਰਮੇਸ਼ਰ ਦਾ ਨਾਮ ਜਪਦਿਆਂ ਪਾਪੀ ਵੀ ਫਿਰ ਪੁੰਨੀ ਬਣ ਜਾਂਦੇ ਹੈ। ਸੋ ਆਓ ਗੁਰੂ ਨਾਨਕ ਦੇ ਇਸ ਸਿਧਾਂਤ ਨੂੰ ਜ਼ਿੰਦਗੀ ਦੇ ਵਿੱਚ ਧਾਰਨ ਕਰਦਿਆਂ ਹੋਇਆਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਕੱਲ੍ਹ ਨੂੰ 21ਵੀਂ ਪੌੜੀ ਦੇ ਪਾਵਨ ਸ਼ਬਦਾਂ ਦੀ ਵਿਚਾਰ ਕਰਾਂਗੇ। ਸੋ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।